ਐਨ ਆਰ ਆਈ ਪਰਿਵਾਰ ਦੇ ਘਰ 'ਚ ਵੜ ਕੇ ਤਾਲੇ ਤੋੜ ਕੇ ਚੋਰਾਂ ਨੇ ਕੀਤੀ ਚੋਰੀ। ਇੱਥੇ ਸਬ ਡਿਵੀਜ਼ਨ ਕਸਬਾ ਭੁਲੱਥ ਗਰੀਬੀ ਵਿਖੇ ਇੱਕ ਐਨ ਆਰ ਆਈ ਪਰਿਵਾਰ ਦੇ ਘਰ 'ਚ ਚੋਰਾਂ ਵੱਲੋਂ ਰਾਤ ਸਮੇਂ ਵੜ ਕੇ ਚੋਰੀ ਕਰਨ ਦਾ ਸਮਾਚਾਰ ਪ੍ਰਾਪਤ ਹੋਇਆ ਹੈ। ਪ੍ਰਾਪਤ ਜਾਣਕਾਰੀ ਅਨੁਸਾਰ ਸਵਰਗਵਾਸੀ ਸਵਰਨ ਸਿੰਘ ਪਤਨੀ ਲਾਜੋ, ਬੇਟਾ ਜੋਨੀ, ਜੱਸਾ, ਅਮਨਪ੍ਰੀਤ ਕੌਰ ਘਰ ਦੇ ਮਾਲਕ ਜੋ ਪਰਿਵਾਰ ਸਮੇਤ ਪੁਰਤਗਾਲ ਰਹਿ ਰਹੇ ਹਨ ਅਤੇ ਘਰ ਦੀ ਜ਼ਿੰਮੇਵਾਰੀ ਗੁਆਂਢ ਕਿਸੇ ਨੂੰ ਦੇ ਕੇ ਗਏ ਹਨ ਤਾਂ ਕਿ ਘਰ ਦੀ ਸਾਫ਼ ਸਫਾਈ ਰੱਖੀ ਜਾ ਸਕੇ। ਗੁਆਂਢੀਆਂ ਦੇ ਦੱਸਣ ਮੁਤਾਬਿਕ ਰਾਤ ਸਮੇਂ ਇੱਕ ਵਜੇ ਤੋਂ ਬਾਅਦ ਜ਼ੋਰਦਾਰ ਖੜਾਕਾ ਸੁਣਿਆ ਤਾਂ ਜਦੋਂ ਉਹਨਾਂ ਉੱਠ ਕੇ ਦੇਖਿਆ ਤੇ ਨਾਲ ਲੱਗਦੇ ਐਨ ਆਰ ਆਈ ਦੇ ਘਰ ਖੜਕਾ ਹੋ ਰਿਹਾ ਸੀ। ਉਹਨਾਂ ਵੱਲੋਂ ਰੌਲਾ ਪਾਉਣ ਤੇ ਚੋਰ ਫਰਾਰ ਹੋ ਗਏ। ਜਦੋਂ ਮਨਜੀਤ ਕੌਰ, ਸੰਨੀ ਕਮਲ ਵੱਲੋਂ ਰੌਲਾ ਪਾਇਆ ਗਿਆ ਤਾਂ ਚੋਰ ਫਰਾਰ ਹੋ ਗਏ। ਉਹਨਾਂ ਦੱਸਿਆ ਕਿ ਚੋਰੀ ਕੀਤੇ ਸਮਾਨ ਬਾਰੇ ਘਰ ਦੇ ਮਾਲਿਕ ਹੀ ਆ ਕੇ ਦੱਸਣਗੇ ਕਿ ਕਿੰਨਾ ਨੁਕਸਾਨ ਹੋਇਆ ਹੈ। ਭੁਲੱਥ ਤੋਂ ਪੱਤਰਕਾਰ ਪ੍ਰਿਆ ਭੁਲੱਥ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਕੀ ਨਾਮ ਤੁਹਾਡਾ ਜੀ?
ਮਨਜੀਤ ਕੌਰ ਜੀ।
ਹਾਂਜੀ, ਆ ਜਿਹੜੇ ਘਰ ਅੱਜ ਚੋਰੀ ਹੋਈ ਆ ਰਾਤ, ਉਹ ਕਿੰਨੇ ਕੁ ਵਜੇ ਹੋਈ ਆ?
ਹਾਂਜੀ, ਦੋ ਵਜੇ।
ਦੋ ਕੁ ਵਜੇ ਨਾ?
ਹਾਂਜੀ, ਪਤਾ ਨਹੀਂ ਹੁਣ ਵੀ ਪਹਿਲਾਂ ਦਾ ਵੜਿਆ ਹੋਣਾ ਤਾਂ ਹੀ ਦੋ ਵਜੇ ਨਿਕਲਿਆ ਹੋਵੇ ਬਾਹਰ।
ਅੱਛਾ, ਇਹ ਕਿੱਥੇ ਗਏ ਘਰ ਦੇ, ਕਿੱਥੇ ਗਏ ਹੋਏ ਆ?
ਹਾਂਜੀ। ਇਹ ਘਰ ਦੇ ਬਾਹਰ ਗਏ ਆ ਜੀ।
ਵਿਦੇਸ਼ ਰਹਿੰਦੇ ਆ?
ਹਾਂਜੀ, ਤੇ ਦੀਦੀ ਜਿਹੜੇ ਉਹ ਆਪਣੇ ਪੇਕੇ ਰਹਿੰਦੇ ਆ।
ਠੀਕ ਆ।
ਹਾਂਜੀ।
ਤੇ ਜਿੱਦਾਂ ਹੁਣ ਅ, ਕਹਿਣ ਦਾ ਮਤਲਬ ਵੀ ਜਿਹੜਾ ਬੰਦਾ ਨਿਕਲਿਆ ਇੱਕ ਸੀ, ਦੋ ਜਣੇ ਸੀਗੇ?
ਇੱਕੋ ਇੱਕੋ ਹੀ ਸੀ ਜੀ, ਇੱਕੋ ਹੀ।
ਅੱਛਾ।
ਹਾਂਜੀ।
ਹਾਂਜੀ, ਇਹ ਤੁਹਾਨੂੰ ਜ਼ਿੰਮੇਵਾਰੀ ਦੇ ਗਏ ਸੀ ਚਾਬੀ ਦੀ?
ਹਾਂਜੀ, ਸਾਡੇ ਕੋਲ ਦੋਨਾਂ ਘਰਾਂ ਕੋਈ ਹੁੰਦੀ ਆ, ਕਦੀ ਦੀਦੀ ਹੁਣ ਕਦੀ ਮੇਰੇ ਕੋਲ।
ਅੱਛਾ।
ਹਾਂਜੀ ਹਾਂਜੀ।
ਹਾਂਜੀ।
ਅੱਛਾ, ਤੁਹਾਨੂੰ ਜ਼ਿੰਮੇਵਾਰੀ ਦੇ ਗਏ ਆ।
ਹਾਂਜੀ ਹਾਂਜੀ।
ਕੋਈ ਇਹਨਾਂ ਜ- ਨੁਕਸਾਨ ਤਾਂ ਨਹੀਂ ਹੋਇਆ?
ਹਾਂਜੀ ਹਾਂਜੀ। ਅਹ ਨਹੀਂ, ਅਹ ਨੁਕਸਾਨ ਤਾਂ ਭਾਜੀ ਹੋਇਆ ਵੇ, ਅਹ ਤੋੜ ਦਿੱਤੇ ਤਾਲੇ ਬਾਹਰਲੇ, ਫਿਰ ਇੱਧਰ ਬੀਬੀ ਜੀ ਦਾ ਵੀ ਤਾਲਾ ਇੱਧਰਲੇ ਸਾਰੇ ਤੋੜ ਦਿੱਤੇ ਆ ਜੋਨੀ ਕੇ।
ਦਰਵਾਜ਼ੇ ਤੋੜੇ।
ਅੱਛਾ।
ਹਾਂਜੀ, ਬੂਹਾ ਪਾੜ ਕੇ ਤਾਲੇ ਤੋੜ ਦਿੱਤੇ।
ਹਾਂਜੀ ਤੁ ਹਾਂਜੀ, ਕੀ ਨਾਂ ਤੁਹਾਡਾ?
ਸਨੀ ਭਾਜੀ।
ਹਾਂ, ਤੁਸੀਂ ਦੇਖਿਆ ਬ- ਬੰਦਾ ਜਿਹੜਾ ਵੜਿਆ?
ਹਾਂਜੀ ਭਾਜੀ, ਉੱਪਰੋਂ ਅਸੀਂ ਖਿੜਕੀ ਥਾਣੀ ਦੇਖਿਆ ਆਪਣੀ। ਉਹ ਘੱਟ ਤੋਂ ਘੱਟ ਛੇ ਫੁੱਟ ਦਾ ਹੈਗਾ ਸੀ ਬੰਦਾ।
ਅੱਛਾ। ਅੱਛਾ।
ਹਾਂ, ਮੂੰਹ 'ਤੇ ਟੋਪੀ ਟੋਪੀ ਪਾਈ ਸਿਰ 'ਤੇ, ਮੂੰਹ 'ਤੇ ਵੀ ਬੰਨਿਆ ਪਿਆ ਉਹਨੇ ਰੁਮਾਲ, ਲੋਈ ਲਈ ਪਈ।
ਠੀਕ।
ਹਾਂ, ਜਦੋਂ ਜਦ ਨੂੰ ਆਪਾਂ ਥੱਲੇ ਆਏ ਹਾਂ ਤਾਂ ਉਹ ਦੌੜ ਪਿਆ।
ਅੱਛਾ, ਚਲ ਗਿਆ, ਨੱਠ ਗਿਆ।
ਹਾਂ, ਦੌੜ ਗਿਆ।
ਕ- ਕਿੰਨਾ ਚਿਰ ਅੰਦਰ ਰਿਹਾ?
ਉਹ ਪਤਾ ਨਹੀਂ ਘਰ ਅੰਦਰ ਪ ਪਹਿਲਾਂ ਤਾਂ ਬਾਹਰੋਂ ਜਿੰਦਾ ਖੋਲ੍ਹ ਕੇ ਅੰਦਰ ਕੁੰਡੀ ਲਾ ਕੇ ਵੜਿਆ ਰਿਹਾ।
ਇੰਨਾ ਨਹੀਂ ਨਾ ਪਤਾ ਕਿੰਨੇ ਵਜੇ ਵੜਿਆ ਆ।
ਅਸੀਂ ਜਦੋਂ ਖੜਾਕਾ ਸੁਣਿਆ ਉਦੋਂ ਉੱਠੇ ਹਾਂ। ਜਦੋਂ ਦੇਖਿਆ ਆ ਵੀ ਇਹ ਥੱਲੇ ਖੜਾਕਾ ਸੁਣਿਆ, ਜਦੋਂ ਦੇਖਿਆ ਤਾਂ ਅੰਦਰ ਟਾਰਚਾਂ ਮਾਰਨ ਦੇ ਸੀ ਉੱਪਰ। ਜਦੋਂ ਧੂਰ ਕੋਠੇ ਚੜ੍ਹ ਕੇ ਦੇਖਿਆ ਉੱਪਰਲੇ।
ਪ੍ਰਸ਼ਾਸਨ ਨੂੰ ਮੰਗ ਕੀ ਚਾਹੁੰਦੇ ਆ ਵੀ ਕੀ ਹੋਣਾ ਚਾਹੀਦਾ ਵੀ ਇੱਧਰ ਇਹ ਚੋਰੀਆਂ ਜਿਹੜੀਆਂ ਰੋਕਥਾਮ ਹੋਣੀ ਚਾਹੀਦੀ ਆ?
ਆਹ ਰੋਕ ਹੋਣੀ
ਹਾਂ, ਇਹ ਤਾਂ
ਹਾਂ,
ਚਾਹੀਦੀ ਆ ਅੱਜ
ਰੋਕ ਤਾਂ ਨਹੀਂ, ਅੱਜ ਇਹਨਾਂ ਦੇ ਹੋਈ ਆ, ਕੱਲ੍ਹ ਨੂੰ
ਥੋੜੀ ਥੋੜੀ ਇਹਨਾਂ ਨੂੰ ਨੱਥ
ਕੱਲ ਨੂੰ
ਹੋਰ ਕਿਸੇ ਦੇ
ਪਾਣੀ ਚਾਹੀਦੀ ਆ ਜੀ।
ਸਾਡੇ ਵੀ ਵੜ ਸਕਦੇ ਆ।
ਕੱਲ੍ਹ ਨੂੰ ਹੋਰ ਕਿਸੇ ਦੇ ਵੀ ਹੋ ਸਕਦੀ ਲਾਗੇ ਛਾਗੇ।
ਕੱਲ ਨੂੰ ਹੋਰ ਵੀ ਪਾਉਣੀ ਆ, ਕੱਲ ਨੂੰ ਹੋਰ ਵੀ ਆ ਸਕਦੇ ਆ।
ਹਾਂਜੀ।
ਕਿਉਂਕਿ ਉਹਨਾਂ ਦੀ ਮਾਤਾ ਪਹਿਲਾਂ ਰਹਿੰਦੀ ਸੀ, ਜੇ ਇਕੱਲੀ ਮਾਤਾ ਹੁੰਦੀ, ਮਾਤਾ ਨੂੰ ਮਾਰ ਮੂਰ ਜਾਂਦਾ ਅਗਲਾ ਤਾਂ ਫੇਰ ਇਕੱਲੀ ਮਾਰਦਾ ਜਿੱਦਾਂ ਹੀ ਉਹ ਤਾਂ ਚੱਲ
ਮਾਤਾ ਨੂੰ ਮਾਰ ਜਾਂਦੇ।
ਮਾਤਾ ਦਾ ਖਤਰਾ ਹੀ ਸੀਗਾ।
ਆਪਣੀ ਕੁੜੀ ਕੋਲ ਗਈ ਹੋਈ ਆ।
ਹਾਂਜੀ, ਡਰਦੀ ਜਾਂਦੀ ਆ ਵਿਚਾਰੀ ਇਕੱਲੀ।
ਉਹੀ।
ਹੂੰ।